ਅ, ਇਸ ਤੋਂ ਅੱਗੇ ਆਪਾਂ ਅ, ਰਜਿੰਦਰ ਸਿੰਘ ਜੀ ਗੱਲ ਕਰਦੇ ਰੈਂਡਮ ਡਰੱਗ ਟੈਸਟ ਦੀ ਆ। ਅ, ਇਹ ਕਿਉਂ ਜ਼ਰੂਰੀ ਆ ਅ, ਤੇ ਟਰੱਕਿੰਗ ਕੰਪਨੀ ਇਹ ਇਸ ਨੂੰ ਕਰਵਾਉਣ ਦਾ ਟਰੱਕਿੰਗ ਕੰਪਨੀ ਨੂੰ ਕੀ ਫਾਇਦਾ ਆ?
ਜੀ। ਅਹ ਪਹਿਲੀ ਗੱਲ ਤਾਂ ਇਹ ਲਾਅ ਹੈ, ਇਹ ਕਾਨੂੰਨ ਹੈ, ਇਹ ਕਰਾਉਣਾ, ਇਹ ਇਹ ਤੋਂ ਤੁਸੀਂ ਬਚ ਨਹੀਂ ਸਕਦੇ।
ਠੀਕ ਹੈ ਜੀ। ਹੂੰ, ਹੂੰ
ਪਰ ਇਹਦੇ ਬਾਵਜੂਦ ਵੀ ਜੇ ਬੇਸ਼ੱਕ ਇਹ ਲਾਅ ਆ, ਤੇ ਆਪਾਂ ਨੂੰ ਰਾਜ ਜੀ ਗੱਲ ਬਿਲਕੁਲ ਸਮਝਣੀ ਚਾਹੀਦੀ ਹੈ ਔਰ ਇਹ ਗੱਲ ਦਿਲ 'ਚ ਵਸਾਉਣੀ ਚਾਹੀਦੀ ਹੈ ਕਿ ਦੁਨੀਆ ਵਿੱਚ ਜਿਹੜਾ ਵੀ ਕੋਈ ਕਾਨੂੰਨ ਬਣਦਾ ਹੈ, ਉਹ ਤੁਹਾਡੇ ਫਾਇਦੇ ਲਈ ਹੁੰਦਾ।
ਜੀ
ਅਗਰ ਸਪੀਡ ਲਿਮਿਟ ਜਿਹੜੀ ਹੈ ਉਹ ਪਚੱਤਰ ਕੀਤੀ ਗਈ ਜਾਂ ਪਚਵੰਜਾ ਕੀਤੀ ਗਈ ਹੈ, ਤੇ ਉਹ ਸਾਡੇ ਫਾਇਦੇ ਲਈ ਕੀਤੀ ਗਈ, ਨਾ ਕਿ ਕਿਸੇ ਹੋਰ ਨੇ ਆਪਣੇ ਫਾਇਦੇ ਲਈ ਕੀਤੀ ਹੈ। ਸੋ ਜਦੋਂ ਰੈਂਡਮ ਡਰੱਗ ਟੈਸਟ ਸ਼ੁਰੂ ਹੋਇਆ ਜਾਂ ਉਹਦਾ ਸਬੱਬ ਬਣਿਆ, ਤੇ ਰੈਂਡਮ ਅਕਸ ਬੇਸ਼ੱਕ ਉਹ ਕਾਨੂੰਨ ਹੈ, ਚ ਕੋਈ ਸ਼ੱਕ ਨਹੀਂ, ਉਹ 'ਚ ਸਾਡੇ ਕੋਲ ਕੋਈ ਉਹਨੂੰ ਬਾਈਪਾਸ ਕਰਨ ਦਾ ਸਾਡੇ ਕੋਲ ਢੰਗ ਹੈ ਨਹੀਂਗਾ, ਪਰ ਅਲਟੀਮੇਟਲੀ ਜਿਹੜਾ ਰੈਂਡਮ ਆ, ਅਗਰ ਸਹੀ ਪਰਫਾਰਮ ਕੀਤਾ ਜਾਵੇ ਤਾਂ ਕੰਪਨੀ ਨੂੰ ਬਹੁਤ ਵੱਡਾ ਬੈਨੀਫਿਟ ਜਿਹੜਾ ਉਹ ਹੁੰਦਾ।
ਹੂੰ, ਹੂੰ। ਓਕੇ।
ਕਿਵੇਂ ਹੁੰਦਾ? ਕਿਉਂਕਿ ਜਿਹੜਾ ਰੈਂਡਮ ਹੈ ਹੈ ਕੀ, ਸਭ ਤੋਂ ਪਹਿਲਾਂ ਸਾਨੂੰ ਸਮਝਣ ਦੀ ਲੋੜ ਆ ਕਿ ਆਮ ਡਰੱਗ ਟੈਸਟ ਤੇ ਰੈਂਡਮ 'ਚ ਫਰਕ ਕੀ ਹੈ।
ਹੂੰ
ਇੱਕ ਹੁੰਦਾ ਪ੍ਰੀ ਇੰਪਲੋਇਮੈਂਟ ਡਰੱਗ ਟੈਸਟ, ਕਿ ਤੁਸੀਂ ਇੱਕ ਡਰਾਈਵਰ ਹਾਇਰ ਕਰ ਰਹੇ ਹੋ, ਤੁਸੀਂ ਡਰਾਈਵਰ ਨੂੰ ਜੋ ਤੁਹਾਡੇ ਕੋਲ ਐਪਲੀਕੇਸ਼ਨ ਦੇਣ ਆਇਆ, ਤੁਸੀਂ ਉਹਨੂੰ ਹਾਇਰਿੰਗ ਉਹਦੀ ਕੰਪਲੀਟ ਕਰ ਲਈ ਹੈ, ਤੁਸੀਂ ਉਹਦਾ ਡਰੱਗ ਟੈਸਟ ਕਰਵਾਓਗੇ ਤੇ ਪ੍ਰੀ ਇੰਪਲੋਇਮੈਂਟ ਅਗਰ ਉਹ ਡਰੱਗ ਟੈਸਟ ਪੋਜ਼ਿਟਿਵ ਹੈ, ਤੁਸੀਂ ਉਹਨੂੰ ਨਹੀਂ ਰੱਖੋਗੇ ਜਾਂ ਜੋ ਵੀ ਤੁਹਾਡੀ ਡਰੱਗ ਪਾਲਿਸੀ ਕਹਿੰਦੀ ਹੈ ਤੁਸੀਂ ਉਹਦੇ ਅਨੁਸਾਰ ਕੰਮ ਕਰੋਗੇ। ਪਰ ਜੇਕਰ ਉਹ ਨੈਗੇਟਿਵ ਆ ਤਾਂ ਤੁਸੀਂ ਉਹਨੂੰ ਹਾਇਰ ਕਰ ਲਓਗੇ। ਪਰ ਹੁਣ ਸਵਾਲ ਇੱਥੇ ਇਹ ਪੈਦਾ ਹੁੰਦਾ ਕਿ ਜਦੋਂ ਇੱਕ ਡਰਾਈਵਰ ਤੁਹਾਡੇ ਕੋਲ ਐਪਲੀਕੇਸ਼ਨ ਭਰਨ ਆਉਂਦਾ ਤੇ ਉਹ ਪ੍ਰੀਪੇਅਰਡ ਹੁੰਦਾ ਹੈ ਮੈਂਟਲੀ, ਉਹਨੂੰ ਪਤਾ ਹੁੰਦਾ ਕਿ ਮੇਰਾ ਡਰੱਗ ਟੈਸਟ ਹੋਣਾ,
ਹੂੰ ਹੂੰ ਹੂੰ
ਉਹ ਤਿਆਰੀ ਚ ਆਉਂਦਾ।
ਹੂੰ
ਜਿਹੜਾ ਬੰਦਾ ਡਰੱਗ ਖਾਂਦਾ ਆ, ਉਹਨੂੰ ਪਤਾ ਹੁੰਦਾ ਕਿ ਜਿਹੜੀ ਮੈਂ ਡਰੱਗ ਖਾਂਦਾ, ਇਹ ਜੇ ਮੈਂ ਅੱਜ ਬੰਦ ਕਰਾਂ ਤੇ ਕਿੰਨੇ ਕੁ ਦਿਨ ਤੱਕ ਇਹਦਾ ਅਸਰ ਮੇਰੇ ਯੂਰਿਨ ਸੈਂਪਲ 'ਚ ਰਹਿਣਾ, ਜਾਂ ਮੈਂ ਉਹ ਕਿਹੜੀ ਕਿਹੜੀ ਚੀਜ਼ ਪੀਣੀ ਹੈ ਤੇ ਜਿਹੜਾ ਇਹਦਾ ਅਸਰ ਪੰਜ ਦਿਨ ਰਹਿਣਾ ਸੀ ਉਹ ਤਿੰਨ ਦਿਨ 'ਚ ਖਤਮ ਹੋ ਜਾਏ, ਕਿਉਂਕਿ ਉਹਨਾਂ ਕੋਲ ਸਾਰੀ ਇਹ ਨੌਲੇਜ ਹੁੰਦੀ ਹੈ ਜਿਹੜਾ ਬੰਦਾ ਡਰੱਗ ਕਰਦਾ, ਠੀਕ ਹੈ।
ਰਹਿਣਾ। ਹੂੰ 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 ਹੂੰ
ਤੇ ਉਹ ਬਕਾਇਦਾ ਦੋ ਚਾਰ ਦਿਨ ਪਹਿਲਾਂ ਜੋ ਵੀ ਉਹ ਭੰਗ ਖਾਂਦਾ ਜਾਂ ਜੋ ਵੀ ਜਿਸ ਜਿਸ ਤਰ੍ਹਾਂ ਦਾ ਵੀ ਉਹ ਨਸ਼ਾ ਲੈਂਦਾ, ਉਹ ਉਹਦੇ ਦੋ ਚਾਰ ਪੰਜ ਦਿਨ ਪਹਿਲਾਂ ਖਾਸ ਤੌਰ ਤੇ ਜਿਹੜੇ ਲਿਕੁਇਡ ਉਹਨਾਂ ਨੂੰ ਪਤਾ ਹੁੰਦੇ ਆ, ਉਹ ਲਿਕੁਇਡ ਲੈਣਾ ਸ਼ੁਰੂ ਕਰ ਦਿੰਦੇ ਆ। ਉਹ ਲਿਕੁਇਡ ਲੈਣ ਤੋਂ ਬਾਅਦ ਉਹ ਦੋ ਚਾਰ ਦਿਨ ਵਿੱਚ ਜਿਹੜਾ ਸਾਰਾ ਵਾਸ਼ ਆਊਟ ਹੋ ਜਾਂਦਾ, ਪੰਜ ਦਿਨ ਦੇ ਵਿੱਚ ਜੋ ਵੀ ਉਹਦੀ ਟਾਈਮਿੰਗ ਹੈ ਉਸ ਨਸ਼ੇ ਦੀ, ਉਹ ਵਾਸ਼ ਆਊਟ ਕਰਨ ਤੋਂ ਬਾਅਦ ਤੁਹਾਡੇ ਕੋਲ ਡਰੱਗ ਟੈਸਟ ਕਰਾਉਣਾ।
ਹੂੰ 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 ਹੂੰ
ਪ੍ਰੀ ਇੰਪਲੋਇਮੈਂਟ ਦੇ ਵਿੱਚ ਅਕਸਰ ਬੰਦੇ ਨਹੀਂ ਫੜੇ ਜਾਂਦੇ ਕਿਉਂਕਿ ਬੰਦੇ ਪੂਰੀ ਤਿਆਰੀ ਨਾਲ ਤੁਹਾਡੇ ਕੋਲ ਆਉਂਦੇ।
ਹਾਂਜੀ।
ਪਰ ਪ੍ਰੀ ਇੰਪਲੋਇਮੈਂਟ ਜਿਹੜਾ ਜਦੋਂ ਹੋ ਜਾਂਦਾ, ਤੇ ਫਿਰ ਜਿਹੜਾ ਇਹ ਡੰਡਾ ਜਾਂ ਕਹਿ ਲਓ ਵੀ ਇਹ ਤਲਵਾਰ ਫੈਡਰਲ ਮੋਟਰ ਕੈਰੀਅਰ ਵੱਲੋਂ ਟਰੱਕਰ ਦੇ ਉੱਤੇ ਰੱਖੀ ਗਈ ਆ, ਉਹ ਇਸ ਕਰਕੇ ਹੈ ਕਿ ਜਦੋਂ ਡਰਾਈਵਰ ਹਾਇਰ ਹੋ ਗਿਆ, ਤੁਹਾਡੇ ਕੋਲ ਦੋ ਸਾਲ ਚੱਲਿਆ, ਉਹ ਦੋ ਸਾਲ ਦੇ ਵਿੱਚ ਕਿਵੇਂ ਮੇਕ ਸ਼ੋਰ ਕਰਨਾ ਕਿ ਭਾਈ ਇਹ ਡਰੱਗ ਨਹੀਂ ਖਾ ਰਿਹਾ।
ਹੂੰ ਹੂੰ
ਪ੍ਰੀ ਇੰਪਲੋਇਮੈਂਟ ਤਾਂ ਇੱਕ ਵਾਰੀ ਹੋ ਗਈ, ਜਾਂ ਮੰਨ ਲਓ ਬੰਦਾ ਡਰੱਗ ਖਾਂਦਾ ਹੀ ਨਹੀਂ ਸੀ ਜਦੋਂ ਤੁਹਾਡੇ ਕੋਲ ਆਇਆ, ਪਰ ਤਿੰਨ ਮਹੀਨੇ ਬਾਅਦ ਡਰੱਗ ਖਾਣ ਲੱਗ ਪਿਆ, ਤੇ ਉਹਦੇ ਵਾਸਤੇ ਕੋਈ ਕਿਸੇ ਕਿਸਮ ਦਾ ਸਿਸਟਮ ਨਹੀਂ ਸੀ ਔਰ ਪੁਰਾਣੇ ਵੇਲੇ 'ਚ ਅਕਸਰ ਇਦਾਂ ਹੁੰਦੀ ਸੀ। ਸੋ ਉਸ ਚੀਜ਼ ਨੂੰ ਰੋਕਣ ਵਾਸਤੇ, ਟਰੱਕਰ ਨੂੰ ਸੇਵ ਕਰਨ ਵਾਸਤੇ ਉਹਨਾਂ ਨੇ ਰੈਂਡਮ ਪ੍ਰੋਗਰਾਮ ਕੀਤਾ, ਜਿਹਦੇ ਵਿੱਚ ਜਿਹੜੀ ਕੰਸੋਰਟੀਅਮ ਹੈ ਜਾਂ ਜਿਹੜੀ ਡਰੱਗ ਟੈਸਟਿੰਗ ਕੰਪਨੀ ਹੈ, ਜਦੋਂ ਤੁਸੀਂ ਆਪਣੇ ਡਰਾਈਵਰ ਦਾ ਪ੍ਰੀ ਇੰਪਲੋਇਮੈਂਟ ਕਰਵਾਉਂਦੇ ਹੋ ਤਾਂ ਤੁਸੀਂ ਇੱਕ ਕੰਸੋਰਟੀਅਮ ਫੈਡਰਲ ਮੋਟਰ ਕੈਰੀਅਰ ਦੀ ਅਪਰੂਵਡ ਫਰਮ ਨੂੰ ਤੁਸੀਂ ਬਕਾਇਦਾ ਹਾਇਰ ਕਰਦੇ ਹੋ ਔਰ ਹਾਇਰ ਕਰਕੇ ਜਦੋਂ ਵੀ ਡਰੱਗ ਟੈਸਟ ਕਰਵਾਉਣਾ ਹੁੰਦਾ ਤੇ ਤੁਸੀਂ ਮੇਕ ਸ਼ੋਰ ਕਰਨਾ ਹੁੰਦਾ ਕਿ ਉਹਨੂੰ ਇਹ ਗੱਲ ਕਹੋਗੇ, ਭਾਈ ਇਸ ਡਰਾਈਵਰ ਨੂੰ ਰੈਂਡਮ ਦੇ ਵਿੱਚ ਇਨਰੋਲ ਕਰ।
ਓਕੇ।
ਕਿਉਂਕਿ ਇੱਥੇ ਹੁਣ ਕੁਐਸਚਨ ਕੀ ਆਇਆ ਕਿ ਮੈਂ ਪਿਛਲੇ ਵੀ ਸ਼ਾਇਦ ਇੱਕ ਵਾਰੀ ਪਹਿਲਾਂ ਵੀ ਸ਼ੋਅ ਦੱਸਿਆ ਸੀ ਕਿ ਅਕਸਰ ਅਸੀਂ ਕਈ ਵਾਰੀ ਸਮਝਦੇ ਹਾਂ ਕਿ ਮੈਂ ਡਰੱਗ ਟੈਸਟ ਕਰਵਾ ਲਿਆ ਤੇ ਇਹਦਾ ਮਤਲਬ ਇਹ ਰੈਂਡਮ ਇਨਰੋਲ ਹੋ ਗਿਆ। ਇਹ ਗੱਲ ਬਿਲਕੁਲ ਵੀ ਕਤਈ ਤੌਰ ਤੇ ਵੀ ਸੱਚਾਈ ਨਹੀਂ ਹੈ, ਕਿਉਂਕਿ ਮੰਨ ਲਓ ਤੁਹਾਡੇ ਕੋਲ ਦਸ ਡਰਾਈਵਰ ਆਉਂਦੇ ਆ, ਤੁਸੀਂ ਉਹਨਾਂ ਵਿੱਚੋਂ ਚਾਰ ਪੰਜ ਦਸਾਂ ਦਸਾਂ ਡਰਾਈਵਰ ਦਾ ਡਰੱਗ ਟੈਸਟ ਕਰਵਾਉਂਦੇ ਹੋ, ਉਹਨਾਂ ਵਿੱਚੋਂ ਦੋ ਡਰਾਈਵਰ ਪੋਜ਼ਿਟਿਵ ਆ ਜਾਂਦੇ, ਤੁਸੀਂ ਹਾਇਰ ਨਹੀਂ ਕਰਦੇ। ਉਹਨਾਂ ਵਿੱਚੋਂ ਦੋ ਤੁਸੀਂ ਵੈਸੇ ਹਾਇਰ ਨਹੀਂ ਕਰਦੇ, ਪਰ ਡਰੱਗ ਟੈਸਟ ਜਿਹੜੀ ਤੁਹਾਡੀ ਕੰਸੋਰਟੀਅਮ ਹੈ ਉਹਨੂੰ ਨਹੀਂ ਪਤਾ ਕਿ ਤੁਸੀਂ ਕਿੰਨੇ ਡਰਾਈਵਰ ਹਾਇਰ ਕੀਤੇ ਆ। ਅਸਲ ਵਿੱਚ ਤੁਸੀਂ ਛੇ ਡਰਾਈਵਰ ਹਾਇਰ ਕੀਤੇ ਆ, ਪਰ ਡਰੱਗ ਟੈਸਟ ਤੁਹਾਡੇ ਦਸਾਂ ਦਾ ਹੋ ਚੁੱਕਾ ਹੈ।
ਹੂੰ ਹੂੰ
ਸੋ ਤੁਹਾਡੀ ਡਿਊਟੀ ਬਣਦੀ ਹੈ ਕਿ ਤੁਸੀਂ ਆਪਣੇ ਕੰਸੋਰਟੀਅਮ ਨੂੰ ਦੱਸੋ ਕਿ ਭਾਈ ਮੇਰਾ ਫਲਾਨਾ ਫਲਾਨਾ ਡਰਾਈਵਰ ਜਿਹੜਾ, ਮੈਂ ਬੇਸ਼ੱਕ ਉਹਦਾ ਡਰੱਗ ਟੈਸਟ ਕਰਵਾਇਆ ਸੀ ਪਰ ਮੈਂ ਇਹਨੂੰ ਹਾਇਰ ਨਹੀਂ ਕੀਤਾ, ਸੋ ਇਸ ਕਰਕੇ ਇਹਨੂੰ ਰੈਂਡਮ 'ਚ ਨਹੀਂ ਪਾਉਣਾ, ਇਹਨੂੰ ਰੈਂਡਮ 'ਚ ਪਾਉਣਾ। ਜਾਂ ਇੰਜ ਕਰੋ ਕਿ ਜਦੋਂ ਤੁਹਾਡਾ ਡਰਾਈਵਰ ਹਾਇਰ ਹੋ ਜਾਂਦਾ, ਤੁਸੀਂ ਉਹਨੂੰ ਟਰੱਕ ਦੀ ਚਾਬੀ ਦੇ ਦਿੰਦੇ ਹੋ, ਤਾਂ ਸੇਮ ਨਾਈਟ ਤੁਸੀਂ ਆਪਣੇ ਕੰਸੋਰਟੀਅਮ ਨੂੰ ਈਮੇਲ ਕਰੋ ਕਿ ਭਾਈ ਆਹ ਮੇਰਾ ਡਰਾਈਵਰ ਮੈਂ ਹਾਇਰ ਕਰ ਲਿਆ, ਇਹਦਾ ਡਰੱਗ ਟੈਸਟ ਹੋ ਚੁੱਕਾ ਹੈ, ਇਹਨੂੰ ਰੈਂਡਮ ਦੇ ਵਿੱਚ ਵੀ ਐਨਰੋਲ ਕਰ ਲਿਆ ਜਾਵੇ।
ਠੀਕ ਹੈ।
ਸੋ ਡਰੱਗ ਟੈਸਟ ਕਰਵਾਉਣਾ ਤੇ ਉਹਨੂੰ ਰੈਂਡਮ ਵਿੱਚ ਐਨਰੋਲ ਕਰਾਉਣਾ, ਇਹ ਦੋ ਅਲੱਗ-ਅਲੱਗ ਗੱਲਾਂ।
ਠੀਕ ਹੈ ਜੀ। ਹੂੰ ਹੂੰ
ਬਹੁਤ ਲੋਕ ਸਾਡੇ ਜਿਹੜੇ ਆ ਉਹ ਕਨਫਿਊਜ਼ ਹੋ ਜਾਂਦੇ,
ਓਕੇ।
ਉਹਨਾਂ ਨੂੰ ਲੱਗਦਾ ਕਿ ਡਰੱਗ ਟੈਸਟ ਕਰਵਾਉਣ ਦਾ ਮਤਲਬ ਹੀ ਰੈਂਡਮ ਵਿੱਚ ਐਨਰੋਲ ਹੋਣਾ, ਜਦ ਕਿ ਇਹ ਗੱਲ ਇਹ ਗੱਲਾਂ ਦੋ ਅਲੱਗ-ਅਲੱਗ ਨੇ।
ਓਕੇ, ਉਹ ਵੱਖਰੇ ਤੌਰ ਤੇ ਆ। ਹੂੰ ਹੂੰ
ਅਗਲੀ ਗੱਲ ਕਿ ਰੈਂਡਮ ਜਿਹੜਾ ਉਹ ਚਾਰ ਵਾਰੀ ਨਾਰਮਲੀ ਪੁੱਲ ਹੁੰਦਾ ਕੰਸੋਰਟੀਅਮ ਵੱਲੋਂ।
ਓਕੇ।
ਉਹਦੇ ਵਿੱਚ ਉਹਨਾਂ ਜੋ ਮੰਨ ਲਓ ਉਹਨਾਂ ਦੇ ਕੋਲ ਇੱਕ ਹਜ਼ਾਰ ਕੰਪਨੀ ਹੈ ਜਾਂ ਪੰਜ ਸੌ ਕੰਪਨੀ ਹੈ, ਉਹਦੇ ਵਿੱਚ ਕਿਸੇ ਦਾ ਇੱਕ ਡਰਾਈਵਰ ਆ, ਕਿਸੇ ਦੇ ਦਸ ਡਰਾਈਵਰ ਆ, ਕਿਸੇ ਦੇ ਵੀਹ ਡਰਾਈਵਰ ਆ, ਤੇ ਉਹਨਾਂ ਨੇ ਟੋਟਲ ਡਰਾਈਵਰਾਂ ਦੇ ਵਿੱਚੋਂ ਚੌਥਾ ਹਿੱਸਾ ਡਰਾਈਵਰ ਜਿਹੜੇ ਉਹ ਕੱਢਣੇ ਆ ਹਰ ਕੁਆਟਰ।
ਹੂੰ ਹੂੰ ਪੱਚੀ ਪਰਸੈਂਟ। ਹੂੰ
ਐਕਚੁਅਲੀ ਅੱਧੇ ਹੋਣੇ ਆ, ਕਿਉਂਕਿ ਉਹਨਾਂ ਨੇ ਪੰਜਾਹ ਪਰਸੈਂਟ ਤੋਂ ਉੱਪਰ ਲੈ ਕੇ ਜਾਣਾ ਹੁੰਦਾ ਆਪਣਾ ਟੋਟਲ। ਸੋ ਪੰਜਾਹ ਪਰਸੈਂਟ ਦਾ ਚੌਥਾ ਹਿੱਸਾ, ਭਾਵ ਕਿ ਸਾਢੇ ਬਾਰਾਂ, ਤੇਰਾਂ ਪਰਸੈਂਟ।
ਠੀਕ ਹੈ ਜੀ, ਓਕੇ।
ਸੋ ਬਾਰਾਂ ਤੇਰਾਂ ਪਰਸੈਂਟ ਡਰਾਈਵਰ ਉਹਨਾਂ ਨੇ ਰੈਂਡਮਲੀ ਚੱਕਣੇ ਹੁੰਦੇ ਆ, ਉਹ ਕੋਈ ਵੀ ਆ ਸਕਦੇ।
ਹੂੰ
ਰੈਂਡਮ ਦਾ ਭਾਵ ਹੀ ਇਹ ਹੈ ਕਿ ਇੱਕ ਕੰਪਨੀ ਕੋਲ ਮੰਨ ਲਓ ਅਗਰ ਦਸ ਡਰਾਈਵਰ ਆ, ਹੋ ਸਕਦਾ ਉਹਦਾ ਇੱਕ ਵੀ ਨਾ ਆਵੇ।
ਹੂੰ
ਇੱਕ ਡਰਾਈਵਰ ਕੋਲ ਚਾਰ, ਕੰਪਨੀ ਕੋਲ ਚਾਰ ਡਰਾਈਵਰ, ਹੋ ਸਕਦਾ ਉਹਦੇ ਚਾਰੇ ਹੀ ਆ ਜਾਣ।
ਹਾਂ।
ਇੱਕ ਡਰਾਈਵਰ ਹੋ ਸਕਦਾ ਉਹ ਦੋ ਤਿੰਨ ਸਾਲ, ਚਾਰ ਸਾਲ ਉਹ ਰੈਂਡਮ ਚ ਪੁੱਲ ਹੀ ਨਾ ਹੋਵੇ।
ਹੂੰ
ਦੂਜਾ ਡਰਾਈਵਰ ਹੋ ਸਕਦਾ ਸਾਲ ਚ ਤਿੰਨ ਵਾਰੀ ਪੁੱਲ ਹੋ ਜਾਏ। ਸੋ ਕਈ ਵਾਰੀ ਆਪਣੇ ਜਿਹੜੇ ਸੱਜਣ ਉਹ ਇਤਰਾਜ਼ ਕਰਦੇ ਕਿ ਫਲਾਨੀ ਕੰਪਨੀ ਜਿਹੜੀ ਆ ਉਹ ਜੀ ਰੈਂਡਮ ਸਾਡਾ ਬਾਰ-ਬਾਰ ਕੱਢੀ ਜਾਂਦੀ ਆ। ਅਸਲੀਅਤ ਇਹ ਹੈ ਕਿ ਰੈਂਡਮ ਕੱਢਣਾ ਕਿਸੇ ਬੰਦੇ ਦੇ ਹੱਥ ਵਿੱਚ ਹੈ ਹੀ ਨਹੀਂ। ਇਹ ਕੰਪਿਊਟਰ ਦਾ ਇੱਕ ਬਕਾਇਦਾ ਮੈਕੈਨਿਜ਼ਮ ਹੁੰਦਾ, ਕੰਪਿਊਟਰ ਦਾ ਇੱਕ ਪ੍ਰੋਗਰਾਮ ਲਿਖਿਆ ਜਾਂਦਾ ਜਿਹਦੇ ਵਿੱਚ ਕੰਪਿਊਟਰ ਆਟੋਮੈਟਿਕਲੀ ਰੈਂਡਮ ਜਿਹੜਾ ਉਹ ਪੁੱਲ ਕਰਦਾ। ਸੋ ਜਦੋਂ ਵੀ ਰੈਂਡਮ ਨਿਕਲਦਾ
ਹੂੰ ਹੂੰ
ਤਾਂ ਕਾਨੂੰਨ ਕੀ ਹੈ ਕਿ ਜੇਕਰ ਤੁਹਾਡੀ ਮੰਨ ਲਓ ਟਰੱਕਿੰਗ ਕੰਪਨੀ ਹੈ, ਤੁਹਾਡੇ ਕੋਲ ਦਸ ਡਰਾਈਵਰ ਹੈ, ਉਹਨਾਂ ਵਿੱਚੋਂ ਦੋ ਡਰਾਈਵਰ ਇਸ ਕੁਆਟਰ ਵਿੱਚ ਪੁੱਲ ਹੋਏ ਆ ਰੈਂਡਮ ਦੇ ਅਧੀਨ, ਤੇ ਜਿਹੜੀ ਕੰਸੋਰਟੀਅਮ ਕੰਪਨੀ ਹੈ ਉਹ ਤੁਹਾਨੂੰ ਦੱਸੇਗੀ, ਜਿਹੜਾ ਤੁਹਾਡਾ ਡੀਈਆਰ ਹੈ, ਜਿਹੜਾ ਰਿਪਰੈਜ਼ੈਂਟੇਟਿਵ ਹੈ ਤੁਹਾਡਾ ਡਰੱਗ ਟੈਸਟਿੰਗ ਵਾਸਤੇ ਜਾਂ ਸੇਫਟੀ ਵਾਸਤੇ, ਉਹਨੂੰ ਅਸੀਂ ਡੀਈਆਰ ਕਹਿੰਦੇ
ਹੂੰ ਹੂੰ ਹੂੰ
ਹਾਂ, ਡੈਜ਼ਿਗਨੇਟਿਡ EMPLOYER representative.
Representative, ਠੀਕ ਹੈ ਜੀ।
ਰਿਪਰੈਜ਼ੈਂਟ ਉਹ ਜਿਹੜਾ ਰਿਪਰੈਜ਼ੈਂਟੇਟਿਵ ਉਹ ਭਾਵ ਕੰਪਨੀ ਦਾ ਮਾਲਕ ਵੀ ਹੋ ਸਕਦਾ, ਸੇਫਟੀ ਮੈਨੇਜਰ ਵੀ ਹੋ ਸਕਦਾ। ਸੋ ਜਦੋਂ ਉਹਨੂੰ ਈਮੇਲ ਜਾਂਦੀ ਆ ਜਾਂ ਉਹਨੂੰ ਇਹ ਮੈਸੇਜ ਜਾਂਦਾ ਕਿ ਭਾਈ ਤੇਰੇ ਫਲਾਨੇ ਦੋ ਡਰਾਈਵਰ ਰਜਿੰਦਰ ਸਿੰਘ ਤੇ ਮਹਿੰਦਰ ਸਿੰਘ ਦੋ ਤੇਰੇ ਨਿਕਲ ਗਏ ਆ, ਤਾਂ ਉਹਨੇ ਰਜਿੰਦਰ ਸਿੰਘ ਨੂੰ ਜਾਂ ਮਹਿੰਦਰ ਸਿੰਘ ਨੂੰ ਇਸ ਤਰ੍ਹਾਂ ਕਾਲ ਕਰਕੇ ਨਹੀਂ ਕਹਿਣਾ ਹੁੰਦਾ ਕਿ ਤੂੰ ਭਾਈ ਪਰਸੋਂ ਨੂੰ ਲੋਡ ਫਲਾਨੀ ਜਗ੍ਹਾ ਲਾਹ ਕੇ ਤੇ ਆਪਣਾ ਡਰੱਗ ਟੈਸਟ ਕਰਾ ਕੇ ਤਾਂ ਆ ਜੀਂ। ਨੋ, ਇਹ ਇਲੀਗਲ ਹੈ।
ਹੂੰ
ਈਵਨ ਤੁਸੀਂ ਟੈਕਸਟ ਮੈਸੇਜ ਵੀ ਨਹੀਂ ਭੇਜ ਸਕਦੇ ਕਿ ਭਾਈ ਅੱਜ ਤੇਰਾ ਲੋਡ ਜਿਹੜਾ ਫਲਾਨੀ ਜਗ੍ਹਾ ਚੱਕ ਕੇ ਤੇ ਸ਼ਾਮ ਨੂੰ ਵਾਪਸ ਆਉਂਦਾ ਫਲਾਨੀ ਲੈਬ ਤੋਂ ਕਰਵਾ ਲਈ।
ਠੀਕ ਹੈ,
ਇਹ ਤੁਸੀਂ ਨਹੀਂ ਕਰ ਸਕਦੇ। ਇਹਦਾ ਇਸ ਤਰ੍ਹਾਂ ਹੁੰਦਾ ਕਿ ਜਦੋਂ ਤੁਸੀਂ ਡਰਾਈਵਰ ਦੇ ਕੰਨ ਵਿੱਚ ਇਹ ਗੱਲ ਪਾਉਣੀ ਹੈ ਕਿ ਤੇਰਾ ਡਰੱਗ ਟੈਸਟ ਨਿਕਲਿਆ ਜਾਂ ਤੇਰਾ ਰੈਂਡਮ ਜਿਹੜਾ ਉਹ ਉਹ ਨਿਕਲ ਗਿਆ, ਉਹ ਰੈਂਡਮ ਤੇਰਾ ਪੁੱਲ ਹੋ ਚੁੱਕਾ ਹੈ, ਪੁੱਲ ਹੋ ਚੁੱਕਾ ਹੈ, ਤੇ ਉਸ ਤੋਂ ਬਾਅਦ ਜਦੋਂ ਡਰਾਈਵਰ ਦੇ ਕੰਨ ਵਿੱਚ ਇਹ ਗੱਲ ਪਵੇ ਤੇ ਡਰਾਈਵਰ ਸਿੱਧਾ ਉਸ ਤੋਂ ਬਾਅਦ ਲੈਬ ਨੂੰ ਤੁਰਨਾ ਚਾਹੀਦਾ,
ਆ ਗਿਆ, ਵਾਰੀ ਆ ਗਈ। ਹੂੰ ਹੂੰ ਇੱਧਰ ਉੱਧਰ ਨਹੀਂ।
ਇੱਧਰ ਉੱਧਰ ਨਹੀਂ।
ਹੂੰ
ਇੱਥੋਂ ਤੱਕ ਕਿ ਤੁਸੀਂ ਮੰਨ ਲਓ ਤੁਹਾਡੀ ਸਟਾਕਟਨ ਚ ਕੰਪਨੀ ਹੈ, ਤੁਹਾਡੀ ਲੈਬ ਮੰਟੀਕੇ ਚ ਹੈ, ਡਰਾਈਵਰ ਨੇ ਲੋਡ ਟ੍ਰੇਸੀ ਲਾਉਣਾ, ਤੁਸੀਂ ਇੰਜ ਨਹੀਂ ਕਹਿ ਸਕਦੇ ਕਿ ਭਾਈ ਇਹ ਟਰੱਕ ਚੱਕ ਕੇ ਟ੍ਰੇਸੀ ਲੋਡ ਫਲਾਣਾ ਲਾ ਕੇ ਤੇ ਵਾਪਸ ਆਉਂਦੇ ਆ ਮੰਟੀਕੇ ਤੋਂ ਡਰੱਗ ਟੈਸਟ ਕਰਾ ਕੇ ਵਾਪਸ ਆਈਂ।
ਠੀਕ ਹੈ।
ਇਹ ਨਹੀਂ, ਇਹ ਇਲੀਗਲ ਹੈ।
ਹੂੰ ਹੂੰ ਹੂੰ
ਤੁਹਾਨੂੰ ਇਹ ਗੱਲ ਕਹਿਣਾ ਕਿ ਭਾਈ ਇੱਥੋਂ ਡਰੱਗ ਟਰੱਕ ਚੱਕ ਤੇ ਸਿੱਧਾ ਮੰਟੀਕੇ ਲੈਬ 'ਚ ਟੈਸਟ ਕਰਾ ਕੇ ਫਿਰ ਆਪਣਾ ਲੋਡ ਲਾਉਣਾ ਜਾ ਕੇ।
ਲੋਡ ਲਾਉਣਾ ਫਿਰ ਬਾਅਦ ਚ। ਹੂੰ
ਸੋ ਰੈਂਡਮ ਦੇ ਮਾਮਲੇ 'ਚ ਇੰਨੀ ਸਟ੍ਰਿਕਟਨੈਸ ਹੈ, ਹਾਲਾਂਕਿ ਅਸੀਂ ਪ੍ਰੈਕਟੀਕਲੀ ਇਸ ਲੈਵਲ ਦੀ ਸਟ੍ਰਿਕਟਨੈਸ ਨਹੀਂ ਲੈ ਕੇ ਆਉਂਦੇ, ਪਰ ਕਾਨੂੰਨਨ ਤੌਰ ਤੇ ਜਿਹੜੀ ਡਰੱਗ ਟੈਸਟ ਦੀ ਜਿਹੜੀ ਹੈਗੀ ਆਪਣੀ ਰੈਂਡਮ ਦੀ ਜਿਹੜੀ ਫਾਰਮੈਲਿਟੀ ਆ ਉਹ ਇਸ ਤਰ੍ਹਾਂ ਹੈ।
ਹੂੰ ਹੂੰ ਹੂੰ
ਔਰ ਇੱਕ ਹੋਰ ਗੱਲ ਕਿ ਤੁਹਾਡਾ ਜਿਹੜਾ ਕੰਸੋਰਟੀਅਮ ਹੈ, ਜਿਹੜੀ ਤੁਹਾਡੀ ਕੰਪਨੀ ਹੈ, ਇਹ ਤੁਹਾਡੀ ਡਿਊਟੀ ਹੈ ਕਿ ਤੁਸੀਂ ਚੈੱਕ ਕਰੋ ਕਿ ਫੈਡਰਲ ਮੋਟਰ ਮੋਟਰ ਕੈਰੀਅਰ ਦੇ ਅੰਡਰ ਉਹ ਰਜਿਸਟਰਡ ਹੈ ਜਾਂ ਨਹੀਂ ਹੈ।
ਓਕੇ, ਠੀਕ ਹੈ।
ਅਗਲੀ ਗੱਲ ਕਿ ਉਹ ਉਹਦਾ ਲਾਇਸੈਂਸ ਕੈਂਸਲ ਤਾਂ ਨਹੀਂ ਹੋ ਗਿਆ। ਬਹੁਤ ਵਾਰੀ ਰੈਂਡਮ ਐਨਰੋਲਮੈਂਟ ਕਰਕੇ ਜਿਹੜੀਆਂ ਕੰਪਨੀਆਂ ਪੰਜਾਹ ਪਰਸੈਂਟ ਤੋਂ ਉੱਪਰ ਆਪਣੇ ਡਰਾਈਵਰ ਨਹੀਂ ਪੁੱਲ ਕਰਦੀਆਂ ਜਾਂ ਉਹਨਾਂ ਦੇ ਟੈਸਟ ਨਹੀਂ ਹੁੰਦੇ, ਤਾਂ ਫੈਡਰਲ ਮੋਟਰ ਕੈਰੀਅਰ ਉਹਨਾਂ ਦੀ ਰਜਿਸਟ੍ਰੇਸ਼ਨ ਕੈਂਸਲ ਕਰ ਦਿੰਦੀ ਹੈ।
ਓਕੇ, ਠੀਕ ਹੈ।
ਸੋ ਇਹ ਤੁਹਾਡੀ ਡਿਊਟੀ ਬਣਦੀ ਹੈ ਕਿ ਤੁਸੀਂ ਬਾਰ-ਬਾਰ ਸਾਲ 'ਚ ਇੱਕ ਦੋ ਵਾਰੀ ਇਹ ਚੈੱਕ ਕਰੋਗੇ, ਭਾਈ ਜਿਹੜਾ ਕੰਸੋਰਟੀਅਮ ਅਸੀਂ ਯੂਜ਼ ਕਰ ਰਹੇ ਹਾਂ, ਕੀ ਉਹ ਵੈਲਿਡ ਹੈ ਜਾਂ ਵੈਲਿਡ ਹੀ ਨਹੀਂ ਹੈ। ਸੋ ਰੈਂਡਮ ਦੇ ਮਾਮਲੇ ਸਾਨੂੰ ਬੜਾ ਜਿਹੜਾ ਉਹ ਸਟ੍ਰਿਕਟ ਰਹਿਣਾ ਚਾਹੀਦਾ, ਬੜਾ ਹੀ ਧਿਆਨ ਦੇ ਨਾਲ ਰੈਂਡਮ ਜਿਹੜਾ ਉਹਨੂੰ ਪ੍ਰੋਗਰਾਮ ਨੂੰ ਕਰਨਾ ਚਾਹੀਦਾ। ਕੰਪਨੀ ਦਾ ਬੈਨੀਫਿਟ ਇਹ ਹੈ ਕਿ ਕੰਪਨੀ ਅਗਰ ਰੈਂਡਮ ਐਨਰੋਲਮੈਂਟ ਜਿਹੜੀ ਆ ਜਾਂ ਰੈਂਡਮ ਜਿਹੜਾ ਡਰੱਗ ਟੈਸਟ ਆ, ਅਗਰ ਉਹਨੂੰ ਆਪਣੀ ਕੰਪਨੀ ਵਿੱਚ ਪ੍ਰੋਪਰ ਤਰੀਕੇ ਨਾਲ ਇੰਪਲੀਮੈਂਟ ਕਰਦੀ ਹੈ, ਤਾਂ ਉਹਨੂੰ ਡਰਾਈਵਰ ਦੇ ਡਰੱਗ ਖਾਣ ਦੀ ਜਾਂ ਡਰੱਗ ਅੰਡਰ ਇਨਫਲੂਐਂਸ ਜਿਹੜਾ ਹੈ ਉਹ ਟਰੱਕ ਚਲਾਉਣ ਦੀ ਪ੍ਰੋਬਲਮ ਬਿਲਕੁਲ ਵੀ ਨਹੀਂ ਆਉਂਦੀ। ਜਦੋਂ ਅਸੀਂ ਉੱਤੇ ਕੰਪਰੋਮਾਈਜ਼ ਕਰਦੇ ਹਾਂ ਇਸ ਚੀਜ਼ ਦੇ ਉੱਤੇ, ਤੇ ਫਿਰ ਡਰਾਈਵਰ ਨੂੰ ਪਤਾ ਲੱਗ ਜਾਂਦਾ ਕਿ ਅਸੀਂ ਕਾਲ ਕਹਿੰਦੇ, ਓਏ ਹਫਤਾ ਖਾਈ ਕੁਛ ਨਾ ਤੇ ਫਿਰ ਤੇਰਾ ਰੈਂਡਮ ਨਿਕਲਿਆ, ਅਸੀਂ ਕਰਵਾਉਣਾ ਆ। ਸੋ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਦੋਂ ਯੂਜ਼ ਕਰਦੇ ਹਾਂ, ਤੇ ਫਿਰ ਇਹਦਾ ਮਤਲਬ ਹੈ ਕਿ ਅਸੀਂ ਕਿਤੇ ਨਾ ਕਿਤੇ ਵੱਡੀ ਗਲਤੀ ਕਰ ਰਹੇ ਹਾਂ, ਅਸੀਂ ਉਸ ਪ੍ਰੋਗਰਾਮ ਨੂੰ ਫੋਲੋ ਨਹੀਂ ਕਰ ਰਹੇ।
ਫੋਲੋ ਨਹੀਂ ਜਿਹੜਾ ਉਹ ਕਰ ਰਹੇ ਹੈਗੇ। ਜੀ ਜੀ ਡਰੱਗ ਟੈਸਟ ਦਾ ਪਤਾ ਲੱਗਦੇ ਹੀ ਅਗਲੀ ਕਾਲ ਦੇ ਵਿੱਚ ਉਹਨੂੰ ਇਹੀ ਦੱਸਣਾ ਵੀ ਭਾਈ ਚੱਲ ਲੈਬ ਨੂੰ।
ਚੱਲ ਲੈਬ ਨੂੰ।